ਟੱਪ ਕੇ ਅੱਗੇ ਤੁਰ ਗਏ। ਭਾਈ ਦਇਆ ਸਿੰਘ ਮਗਰ ਆ ਰਿਹਾ ਸੀ। ਜੁਝਾਰ ਸਿੰਘ ਦੀ ਲਾਸ਼ ਦੇ ਕੋਲ ਆ ਕੇ ਡਿੱਗ ਪਿਆ, ਰੋਣ ਲੱਗ ਪਿਆ। ਬਈ ਭੁੱਬਾਂ ਨਿਕਲ ਗਈਆਂ ਦਇਆ ਸਿੰਘ ਦੀਆਂ। ਉਹ ਘੇਰਨੀ ਖਾ ਕੇ ਬੈਠ ਗਿਆ। ਲਹੂ ਲਿਬੜੇ ਪੈਰਾਂ ਕੂੜਿਆਂ ਤੇ ਸਿੰਘ ਸੀਸ ਝੁਕਾ ਕੇ ਬੈਠ ਗਿਆ। ਲਹੂ ਪੂੰਝ ਕੇਸਾਂ ਚੋਂ ਝਾੜ ਮਿੱਟੀ ਗੋਦੀ ਵਿੱਚ ਲਟਾ ਕੇ ਬੈਠ ਗਿਆ। ਉਹ ਪਿਤਾ ਵੱਲ ਨਿਰਮੋਹੀ ਦੇ ਦੇਖ ਕੇ ਤੇ ਦਇਆ ਸਿੰਘ ਰੋਹ ਵਿੱਚ ਆਣ ਕੇ ਬੈਠ ਗਿਆ। ਕਹਿੰਦਾ, ਕੀ ਸੀ ਮੋਤੀਆਂ ਵਾਲੇ ਦਾ ਵਿਗੜ ਜਾਣਾ, ਚਾਰ ਹੰਝੂ ਜੇ ਫੁੱਲ ਤੇ ਕੇਰ ਜਾਂਦਾ। ਉਹ ਇਹਦੇ ਤਿਆਗ ਦੀ ਮਹਿੰਦੀ ਨਾ ਲੱਥਣੀ ਸੀ, ਸੁੱਕਾ ਹੱਥ ਈ ਜੇ ਪਿਆਰ ਦਾ ਫੇਰ ਜਾਂਦਾ। ਭਾਈ ਦਇਆ ਸਿੰਘ ਜੀ ਰੋਣ ਲੱਗ ਪਿਆ। ਮਹਾਰਾਜ ਤੁਰੇ ਜਾਂਦੇ ਜਾਂਦੇ ਰੁਕ ਗਏ। ਕਹਿੰਦੇ, ਇਉਂ ਲੱਗਦਾ ਜਿਵੇਂ ਭਾਈ ਦਇਆ ਸਿੰਘ ਮਗਰ ਨਾ ਆ ਰਿਹਾ ਹੋਵੇ। ਮਹਾਰਾਜ ਨੇ ਚਿਹਰਾ ਘੁਮਾਇਆ, ਕੀ ਤੱਕਿਆ? ਭਾਈ ਦਇਆ ਸਿੰਘ ਤੇ ਜੁਝਾਰ ਸਿੰਘ ਦੀ ਲਾਸ਼ ਦੇ ਕੋਲ ਬੈਠਾ ਰੋ ਰਿਹਾ, ਹੰਝੂ ਕੇਰ ਰਿਹਾ। ਬਈ ਡਿੱਠਾ ਕਲਗੀਆਂ ਵਾਲੇ ਨੇ ਪਰਤ ਕੇ ਤੇ ਉੱਚੀ ਆਵਾਜ਼ ਮਾਰੀ। ਉਹ ਕਹਿੰਦੇ, ਆ ਜਾ ਦਇਆ ਸਿੰਘਾ, ਬਾਜਾਂ ਨਾਲ ਉਡਾਰੀਆਂ ਲਾਉਂਦਾ ਸੈਂ, ਫਾਹੀਆਂ ਕਿਹੜੀਆਂ ਵਿੱਚ ਫਸ ਗਿਆ ਸਿੰਘਾ। ਇਹ ਬੜਾ ਸੁਖੀ ਏ ਮੌਤ ਦੀ ਗੋਦ ਅੰਦਰ, ਇਹਨੂੰ ਰਹਿਣ ਦੇ ਇੱਥੇ ਤੂੰ ਪਿਆ ਸਿੰਘਾ। ਉਹ ਕੱਫਣ ਪਾਉਂਦਾ ਏ ਕੌਣ ਪਰਵਾਨਿਆਂ ਨੂੰ, ਚਾਦਰ ਵਿੱਚ ਲਪੇਟ ਨਾ ਪਿਆ ਸਿੰਘਾ। ਉਹ ਤਾਂ ਉੱਠ, ਉਹ ਨਹੀਂ ਦੇਖ ਭਗਤ ਹੁੰਦਾ ਜਿਹੜਾ ਸ਼ਹੀਦ ਦੀ ਮੌਤ ਤੇ ਝੂਰਦਾ ਏ। ਇਹ ਤੇ ਮੰਜ਼ਲਾਂ ਮਾਰ ਕੇ ਪਿਆ ਸੁੱਤਾ, ਪਰ ਸਾਡਾ ਪੰਧ ਅਜੇ ਸੱਜਣਾ ਦੂਰ ਦਾ ਏ। ਕਿਹਾ ਸਿੰਘ ਨੇ, ਪਾਤਸ਼ਾਹ ਤੁਸੀਂ ਚੱਲੋ, ਮੈਂ ਦੀਦਾਰ ਕਰਕੇ ਹੁਣੇ ਆ ਜਾਨਾ। ਇਹਨੂੰ ਮਿਲਾਂਗਾ ਕਿਹੜੇ ਪੜਾਅ ਉੱਤੇ, ਇਹ ਇਕਰਾਰ ਕਰਕੇ ਹੁਣੇ ਆ ਜਾਨਾ। ਮੇਰੀ ਆਤਮਾ ਤੇ ਬੋਝ ਹੈ ਕੋਹਮ ਕਾਹਦਾ, ਹੌਲਾ ਭਾਰ ਕਰਕੇ ਹੁਣੇ ਆ ਜਾਨਾ। ਦੇਵੋ ਆਗਿਆ ਦੋਹਾਂ ਚੰਨਿਆਂ ਦਾ, ਮੈਂ ਸਸਕਾਰ ਕਰਕੇ ਹੁਣੇ ਆ ਜਾਨਾ। ਛੱਡ ਕੇ ਫੁੱਲਾਂ ਨੂੰ ਮਿੱਟੀ ਦੇ ਵਿੱਚ ਰੁਲਦਾ, ਜੇਕਰ ਹੌਸਲਾ ਪਿਆ ਤੇ ਆਣ ਮਿਲਾਂਗਾ। ਮੈਂ ਸਸਕਾਰ ਕਰਦਾ ਸਾਹਿਬਜ਼ਾਦਿਆਂ ਦਾ, ਜੇਕਰ ਜਿਉਂਦਾ ਰਿਹਾ ਤੇ ਆਣ ਮਿਲਾਂਗਾ। ਜਦੋਂ ਇਹ ਗੱਲ ਆਖੀ ਤਾਂ ਮਹਾਰਾਜ ਰੋਹ ਵਿੱਚ ਆ ਗਏ। ਬਈ ਗੁਰਾਂ ਆਖਿਆ ਰੋਹ ਦੇ ਵਿੱਚ ਆ ਕੇ, ਉੱਠ, ਬਣੀ ਦਾ ਜ਼ਿੰਮੇਵਾਰ ਸਿੰਘਾ, ਜਿੱਤੀ ਹੋਈ ਬਾਜੀ ਨਾਲ ਘਾਲਣਾ ਏ। ਦੱਸ ਕਿਸ ਤਰ੍ਹਾਂ ਦਿਆਂ ਅੱਜ ਮੈਂ ਹਾਰ ਸਿੰਘਾ। ਉਹ ਮੇਰੀ ਨਿਗਾਹ ਵਿੱਚ ਸਾਰੇ ਸ਼ਹੀਦ ਸੁੱਤੇ ਤੇ ਨਾ ਕੋਈ ਅਜੀਤ ਤੇ ਨਾ ਜੁਝਾਰ ਸਿੰਘਾ। ਇੱਕੋ ਜਿਹੇ ਨੇ ਸਾਰੇ, ਜੇ ਕਰ ਸਕਣਾ ਫਿਰ ਸਭਨਾਂ ਦਾ ਕਰ ਸਸਕਾਰ ਸਿੰਘਾ। ਮਹਾਰਾਜ ਕਹਿੰਦੇ, ਮੇਰੇ ਕਾਲਜੇ ਨੂੰ ਲੱਖਾਂ ਫੱਟ ਲੱਗੇ, ਤੂੰ ਪਲੋਸਣਾ ਪਿਆ ਇੱਕੋ ਫੱਟ ਅੜਿਆ। ਮੇਰੀ ਅੱਖ ਚੋਂ ਉੱਠ ਕੇ ਵੇਖ ਤੇ ਸਹੀ, ਨਹੀਂ ਕੋਈ ਅਜੀਤ ਜੁਝਾਰ ਤੋਂ ਘੱਟ ਅੜਿਆ। ਮਹਾਰਾਜ ਕਹਿੰਦੇ, ਦਇਆ ਸਿੰਘਾ, ਇੱਕੋ ਜਿਹੇ ਟੋਟੇ ਮੇਰੀਆਂ ਆਂਦਰਾਂ ਦੇ। ਜੀ। ਸਿੰਘਾ ਝੱਲਿਆ ਵਿਤਕਰਾ ਕਰ ਰਿਹਾ ਏ। ਕਹਿੰਦੇ ਮੌਤ ਦੇ ਚੁੱਭੇ ਨੇ ਸਾਰਿਆਂ ਨੂੰ ਤੇ ਫੁੱਲ ਸ਼ਰਧਾ ਦੇ ਇੱਕ ਤੇ ਧਰ ਰਿਹਾ ਏ। ਇੱਥੇ ਸਭਨਾਂ ਸੁਆਸਾਂ ਦਾ ਦਾਨ ਦਿੱਤਾ, ਤੂੰ ਹੋਕਾ ਇੱਕ ਦੀ ਖਾਤਰ ਭਰ ਰਿਹਾ ਏ। ਉਹ ਮੈਨੂੰ ਜ਼ਿੰਦਗੀ ਦਿੱਤੀ ਇਹਨਾਂ ਸਾਰਿਆਂ ਨੇ ਤੇ ਤੂੰ ਅਜੀਤ ਜੁਝਾਰ ਲਈ ਮਰ ਰਿਹਾ ਏ। ਜੇਕਰ ਅੰਮ੍ਰਿਤ ਦੀ ਸ਼ਕਤੀ ਤੂੰ ਗ੍ਰਹਿਣ ਕਰ ਦੋ, ਵੱਖੋ ਵੱਖ ਨਾ ਤੈਨੂੰ ਬੁੱਤ ਦਿਖਦੇ, ਜੇਕਰ ਭਾਈ ਕਨ੍ਹਈਏ ਤੋਂ ਸਬਕ ਲੈਂਦਾ, ਤੈਨੂੰ ਸਾਰੇ ਦਸ਼ਮੇਸ਼ ਦੇ ਪੁੱਤ ਦਿਸਦੇ। ਮਹਾਰਾਜ ਨੇ ਇੱਕ ਗੱਲ ਕਹੀ, ਕਹਿੰਦੇ, ਦਇਆ ਸਿੰਘਾ, ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ। ਮਹਾਰਾਜ ਕਹਿੰਦੇ, ਅਸੀਂ ਚਾਹੁੰਦੇ ਸੀ ਕਿ ਅਸੀਂ ਚਮਕੌਰ ਦੀ ਇਸ ਕੱਚੀ ਗੜ੍ਹੀ ਵਿੱਚ ਸ਼ਹੀਦ ਹੋ ਜਾਂਦੇ। ਏਦੂੰ ਪਾਕ ਪਵਿੱਤਰ ਧਰਤੀ ਦੁਨੀਆ ਤੇ ਹੋ ਹੀ ਨਹੀਂ ਸਕਦੀ। ਮੇਰੀ ਰੂਹ ਚਾਹੁੰਦੀ ਸੀ ਕਿ ਮੈਂ ਵੀ ਇੱਥੇ ਸ਼ਹੀਦ ਹੁੰਦਾ। ਦਇਆ ਸਿੰਘਾ, ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ, ਪਰ ਮੈਂ ਹੁਕਮ ਬਚਾ ਕੇ ਆ ਗਿਆ ਹਾਂ। ਲੋਕੀ ਕਹਿਣਗੇ, ਕਹਿਣ ਲੱਖ ਵਾਰ ਮੈਨੂੰ ਕਿ ਮੈਂ ਜਾਨ ਬਚਾ ਕੇ ਆ ਗਿਆ ਹਾਂ। ਇਹਨਾਂ ਮਿਹਣਿਆਂ ਤੋਂ ਮੈਨੂੰ ਮਾਣ ਮਿਲਦਾ ਕਿ ਮੈਂ ਸਰਬੰਸ ਲੁਟਾ ਕੇ ਆ ਗਿਆ ਹਾਂ। ਇਹ ਵੀ ਕਹਿਣ ਲੋਕੀ ਤਾਂ ਵੀ ਸੁਣ ਲਵਾਂਗਾ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ। ਮੈਨੂੰ ਰਤਾ ਪਰਵਾਹ ਨਹੀਂ, ਜੱਗ ਸਾਰਾ ਲੱਖ ਵਾਰੀ ਮੈਨੂੰ ਰਣ ਦਾ ਚੋਰ ਸਮਝੇ, ਪਰ ਮੈਂ ਇਹ ਨਾ ਸੁਣਾਂ ਗੋਬਿੰਦ ਸਿੰਘ ਨੇ ਸਿੱਖ ਹੋਰ ਸਮਝੇ ਤੇ ਪੁੱਤ ਹੋਰ ਸਮਝੇ। ਮਹਾਰਾਜ ਕਹਿੰਦੇ, ਅੰਮ੍ਰਿਤਧਾਰੀਆ, ਉੱਠ ਨਿਸ਼ਚਿੰਤ ਹੋ ਕੇ, ਰਾਜੀ ਕਦੀ ਨਹੀਂ ਸਾਰਾ ਸੰਸਾਰ ਰਹਿੰਦਾ, ਪੈਰ ਦੋਹੀ ਬੇੜੀ ਰੱਖ ਸਕਦਾ ਨਾ, ਜਾਂ ਔਲਾਦ ਰਹਿੰਦਾ ਜਾਂ ਮੈਂ ਭਾਰ ਰਹਿੰਦਾ। ਇੱਕੋ ਚੀਜ਼ ਹੀ ਸੱਜਣਾ ਰੱਖਣੀ ਸੀ, ਜਾਂ ਅਸੂਲ ਰਹਿੰਦਾ ਜਾਂ ਪਰਿਵਾਰ ਰਹਿੰਦਾ। ਉਹ ਦੋਹਾਂ ਜੋਗੀ ਨਹੀਂ ਸੀ ਦਿਲ ਵਿੱਚ ਥਾਂ ਮੇਰੇ, ਜਾਂ ਅਜੀਤ ਰਹਿੰਦਾ ਤੇ ਜਾਂ ਜੁਝਾਰ ਰਹਿੰਦਾ। ਦਇਆ ਸਿੰਘ ਅੱਗੋਂ ਬੋਲ ਸਕਿਆ ਨਾ, ਹੰਝੂ ਕੇਰਦਾ ਕੇਰਦਾ ਤੁਰ ਪਿਆ ਉਹ, ਸੂਰਮਤਾਈ ਦੇ ਉਸ ਪਰਮਾਤਮਾ ਦੀ ਮਾਲਾ ਫੇਰਦਾ ਫੇਰਦਾ ਤੁਰ ਪਿਆ ਉਹ। ਮਹਾਰਾਜ ਕਹਿੰਦੇ ਚਮਕੌਰ ਦੀ ਕੱਚੀ ਗੜ੍ਹੀ ਵੀ ਛੱਡ ਕੇ ਮਾਛੀਵਾੜੇ ਦੇ ਜੰਗਲਾਂ ਨੂੰ ਰਵਾਨਾ ਹੋ ਗਏ। ਹਲਚਲ ਮਚ ਗਈ। ਲਓ ਅਗਲਾ ਕਹਿੰਦੇ 9 ਪੋਹ ਦਾ ਖੂਨੀ ਸੂਰਜ ਚੜ੍ਹਿਆ, ਬਈ ਚੜ੍ਹਦੇ ਸੂਰਜ ਦੀਆਂ ਕਿਰਨਾਂ ਨੇ ਇੱਕ ਵਾਰੀ ਕਹਿੰਦੇ ਅੱਗ ਲਾ ਦਿੱਤੀ। ਧੁੰਦ ਪਈ ਹੋਈ ਸੀ, ਘਮਸਾਨ ਦਾ ਜੰਗ ਮਚਿਆ ਹੋਇਆ ਸੀ। ਸੂਬੇ ਸਰਹੰਦ ਨੇ ਇੱਕ ਗੱਲ ਕਹੀ ਸੀ ਇੱਕ ਦਿਨ ਪਹਿਲਾਂ, ਉਹ ਕਹਿੰਦਾ, ਨਾਨਕਾ, ਜੇ ਮੈਂ ਚਾਹਵਾਂ ਤੇ ਤੋਪਾਂ ਦੇ ਨਾਲ ਕੱਚੀ ਹਵੇਲੀ ਦਾ ਤੂੰਬਾ ਤੂੰਬਾ ਉਡਾ ਦਿਆਂ। ਐਡੀਆਂ ਤੋਪਾਂ ਨੇ, ਪਰ ਕਹਿੰਦਾ ਔਰੰਗਜ਼ੇਬ ਦਾ ਹੁਕਮ ਆ ਕਿ ਗੁਰੂ ਨੂੰ ਜਿੰਦਾ ਗ੍ਰਿਫਤਾਰ ਕਰਨਾ। ਪਰ ਪਤਾ ਲੱਗ ਗਿਆ ਕਿ ਮਹਾਰਾਜ ਅਜੇ ਡਟੇ ਹੋਏ ਨੇ। ਇਹ 8 ਪੋਹ ਤੋਂ ਪਹਿਲਾਂ ਦੀ ਗੱਲ ਰਾਤ ਦੀ। ਨਾਨਕਾ ਨੇ ਗੱਲ ਕਹੀ, ਕਹਿੰਦਾ ਸੂਬੇ ਸਰਹੰਦ ਨੂੰ, ਕਹਿੰਦਾ, ਨਾਜ਼ਮ ਸਾਹਿਬ, ਗੱਲ ਯਾਦ ਰੱਖਿਓ, 10 ਲੱਖ ਫੌਜ ਦਾ ਘੇਰਾ, ਗੁਰੂ ਗੋਬਿੰਦ ਸਿੰਘ ਅੱਜ ਨਹੀਂ ਕੱਲ੍ਹ ਨੂੰ ਨਹੀਂ ਤੇ ਪਰਸੋਂ ਨੂੰ ਗ੍ਰਿਫਤਾਰ ਹੋ ਜਾਵੇਗਾ, ਪਰ ਉਸ ਮਾਂ ਦੇ ਪੁੱਤ ਦਾ ਜਿਗਰਾ ਦੇਖ ਕਿੱਡਾ, ਉਹਦੀ ਦਲੇਰੀ ਕਿੱਡੀ ਆ, ਜਿਹੜਾ 10 ਲੱਖ ਦੇ ਘੇਰੇ ਦੇ ਸਾਹਮਣੇ ਵੀ ਉੱਚੀ ਉੱਚੀ ਆਵਾਜ਼ ਵਿੱਚ ਕਹਿ ਰਿਹਾ, ਨਿਸ਼ਚੇ ਕਰ ਆਪਣੀ ਜੀਤ ਕਰੂੰ। ਲੋ ਕਹਿੰਦੇ 9 ਪੋਹ ਵਾਲੇ ਦਿਨ 1704 ਈਸਵੀ ਨੂੰ ਘਮਸਾਨ ਦਾ ਯੁੱਧ ਛਿੜ ਪਿਆ। ਉਹ ਕਹਿੰਦੇ ਦੁਸ਼ਮਣ ਨੇ ਕਹਿੰਦੇ ਜਿਸ ਵਕਤ ਕੱਚੀ ਹਵੇਲੀ ਦੇ ਉੱਤੇ ਹੱਲਾ ਬੋਲਿਆ, ਇੱਧਰ ਸਿੰਘ ਕਹਿੰਦੇ ਤੀਰ ਸੂਝ ਕੇ, ਤਲਵਾਰਾਂ ਸੂਝ ਕੇ ਮੈਦਾਨ ਵਿੱਚ ਜੂਝਣ ਵਾਸਤੇ ਤਿਆਰ ਹੋ ਗਏ। ਬਾਬਾ ਜੀਵਨ ਸਿੰਘ ਜੀ ਇਹ ਚਮਕੌਰ ਦੀ ਕੱਚੀ ਗੜ੍ਹੀ ਦੇ ਅਖੀਰਲੇ ਸ਼ਹੀਦ ਨੇ। ਸਾਰੇ ਸਿੰਘ ਆਪਣੇ ਤਨ ਦੇ ਉੱਤੇ ਅਨੇਕਾਂ ਫੱਟ ਸਹਿੰਦੇ ਹੋਏ ਸ਼ਹੀਦ ਹੋ ਗਏ, ਪਰ ਕਹਿੰਦੇ ਆਖਰੀ ਸਵਾਸਾਂ ਤੱਕ ਆਖਰੀ ਦਮ ਤੱਕ ਬਾਬਾ ਜੀਵਨ ਸਿੰਘ ਜੀ ਇਸ ਚਮਕੌਰ ਦੀ ਕੱਚੀ ਗਲੀ ਵਿੱਚ ਜੂਝੇ ਨੇ। ਜਦੋਂ ਕਹਿੰਦੇ ਦੁਸ਼ਮਣ ਅੰਦਰ ਆਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਸਿੰਘ ਹੱਲੇ ਤੇ ਹੱਲਾ ਬੋਲ ਰਿਹਾ ਸੀ, ਉਹ ਕਵੀ ਲਿਖਦਾ ਬਾਬਾ।